ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਲਈ ਵਚਨਬੱਧ ਹੈ ਅਤੇ ਪਿੰਡ ਵਾਸੀਆਂ ਨੂੰ ਵੀ ਸ਼ਹਿਰ ਵਰਗੀਆਂ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਹਲਕਾ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਬੰਡਾਲਾ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦਾ ਸਾਂਝਾ ਉਦਘਾਟਨ ਕਰਨ ਸਮੇਂ ਕੀਤਾ। ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਪਿੰਡ ਬੰਡਾਲਾ ਵਿਖੇ ਪੰਦਰਾਂ ਕਰੋੜ ਨੌਂ ਲੱਖ ਰੁਪਏ ਦੀ ਲਾਗਤ ਨਾਲ ਵੱਖ-ਵੱਖ ਵਿਕਾਸ ਕਾਰਜ ਕੀਤੇ ਜਾਣਗੇ।
ਜੰਡਿਆਲਾ ਹਲਕੇ ਦਾ ਬਹੁਤ ਹੀ ਅਹਿਮ ਪਿੰਡ ਆ ਬੰਡਾਲਾ, ਔਰ ਕਾਫੀ ਵੱਡਾ ਪਿੰਡ ਆ। ਸਾਡੀਆਂ ਕਾਫੀ ਪੰਚਾਇਤਾਂ ਨੇ ਇੱਥੇ ਵੱਖ-ਵੱਖ। ਤੇ ਅੱਜ ਅਸੀਂ ਇਸ ਪਿੰਡ ਦੇ ਵਿੱਚ ਜਿਹੜਾ ਹੈ ਇਹਦੇ ਸੁੰਦਰੀਕਰਨ ਵਾਸਤੇ, ਇੱਥੇ ਯਾਦਗਾਰੀ ਗੇਟ ਬਣਾਉਣ ਵਾਸਤੇ, ਇੱਥੇ ਪੀ ਐਚ ਸੀ ਬਣਾਉਣ ਵਾਸਤੇ, ਵਟਰਨਰੀ ਹਸਪੀਟਲ ਬਣਾਉਣ ਵਾਸਤੇ, ਸਟੇਡੀਅਮ ਬਣਾਉਣ ਵਾਸਤੇ, ਜੋਗੀ ਆਸਨ ਪੀਰ ਗੇਟ ਬਣਾਉਣ ਵਾਸਤੇ ਅੱਜ ਇਹ ਸਾਰੇ ਕੰਮਾਂ ਦਾ ਸਾਂਝਾ ਉਦਘਾਟਨ ਜਿਹੜਾ ਆ ਉਹ ਕੀਤਾ। ਬੜੇ ਚਿਰ ਦੀ ਮੰਗ ਸੀਗੀ ਇਸ ਪਿੰਡ ਦੀ, ਕਿਉਂਕਿ ਇਹ ਪਿੰਡ ਮੈਂ ਜਿੱਥੋਂ ਤੱਕ ਮੇਰਾ ਖਿਆਲ ਆ ਜਾਂ ਜੋ ਮੈਂ ਪਾਸਟ ਬੀਤ ਚੁੱਕੇ ਸਮੇਂ 'ਚ ਸੋਚ ਸਕਦਾ ਕਿ ਇਹ ਪਿੰਡ ਬਹੁਤ ਜ਼ਿਆਦਾ ਅਣਗੌਲਿਆ ਕੀਤਾ ਗਿਆ ਸੀ। ਇਸ ਪਿੰਡ ਦੇ ਵਿੱਚ ਕੋਈ ਵੀ ਇਨਫਰਾਸਟ੍ਰਕਚਰ ਜਿਹੜਾ ਆ ਉਹ ਨਹੀਂ ਡਿਵੈਲਪ ਕੀਤਾ ਗਿਆ। ਸੋ ਮੈਂ ਆਪਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕੀਤੀ ਕਿ ਇੱਕ ਸਾਡਾ ਬਹੁਤ ਹੀ ਅਹਿਮ ਪਿੰਡ ਆ ਔਰ ਉਸ ਪਿੰਡ ਦੇ ਵਿੱਚ ਅੱਜ ਤੱਕ ਕੋਈ ਕੰਮ ਨਹੀਂ ਹੋਇਆ। ਇੱਥੋਂ ਤੱਕ ਕਿ ਸ਼ਮਸ਼ਾਨ ਘਾਟ ਤੱਕ ਜਿਹੜੇ ਇਸ ਪਿੰਡ ਦੇ ਵਿੱਚ ਸੀਗੇ, ਉਹ ਵੀ ਆਪਾਂ ਹੁਣ ਪਿਛਲੇ
ਬਹੁਤ ਮਾੜੀ ਹਾਲਤ ਆ ਜੀ ਇੱਕ ਦੋ ਦੀ ਅਜੇ ਵੀ।
ਹਾਂ, ਪਰ ਫਿਰ ਵੀ ਕਾਫੀ ਆਪਾਂ ਠੀਕ ਕਰ ਦਿੱਤੀ।
ਉਹ ਵੀ ਹੋ ਜਾਣੇ ਆ ਜੀ ਹੁਣ।
ਸੋ ਜਦੋਂ ਮੈਂ ਮਾਨ ਸਾਹਿਬ ਨਾਲ ਗੱਲ ਕੀਤੀ ਕਿ ਸਾਡਾ ਬਹੁਤ ਇੱਕ ਅਹਿਮ ਪਿੰਡ ਆ ਔਰ ਇਹਦੇ ਵਿੱਚ ਕਾਫੀ ਘਾਟਾਂ ਨੇ, ਬੜਾ ਪਛੜਿਆ ਹੋਇਆ ਪਿੰਡ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹ ਸੀਗਾ। ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ। ਪੰਦਰਾਂ ਕਰੋੜ ਨੌਂ ਲੱਖ ਤੇ ਛੱਬੀ ਹਜ਼ਾਰ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਇਸ ਪਿੰਡ ਨੂੰ ਦਿੱਤੀ, ਜਿਹੜਾ ਕਿ ਮੇਰਾ ਖਿਆਲ ਅੱਜ ਤੱਕ ਦਾ ਇਤਿਹਾਸ ਹੋਊਗਾ ਕਿ ਜੇ ਆਪਾਂ ਸਾਰੇ ਹੀ ਜਿੰਨੇ ਵੀ ਅੱਜ ਤੱਕ ਐਮ ਐਲ ਏ ਆਏ ਨੇ ਜਾਂ ਜੋ ਮੰਤਰੀ ਬਣੇ ਨੇ, ਆਪਾਂ ਸਾਰਿਆਂ ਦੀਆਂ ਗ੍ਰਾਂਟਾਂ ਵੀ ਇਕੱਠੀਆਂ ਕਰ ਲਈਏ ਤੇ ਤਾਂ ਵੀ ਇੰਨੀ ਗ੍ਰਾਂਟ ਜਿਹੜੀ ਆ ਉਹ।